ਕਰੀਏ ਇੱਕ ਟੌਪਿਕ ਤੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਪੰਜਾਬੀਓ ਠੀਕ ਠਾਕ ਹੋ? ਮੈਂ ਗੱਲ ਕਰਨ ਆਇਆ ਵੀ ਕੱਲ ਇੱਕ ਕੁਛ ਪਤਾ ਤਾਂ ਲੱਗੇ ਗਿਆ ਹੋਣਾ ਵੀ ਮੈਂ ਇੱਕ ਟੌਪਿਕ ਤੇ ਗੱਲ ਕਰਨੀ ਆ, ਤੇ ਜਿਹੜਾ ਬੰਦੇ ਤੇ ਆਪਾਂ ਗੱਲ ਕਰਨੀ ਆ ਉਹ ਹੈਗਾ ਆਪਣੇ makhu ਸਾਹਿਬ, ਬੜੇ ਤਕੜੇ, ਪਤਾ ਨਹੀਂ ਲੱਗ ਰਿਹਾ ਉਹ ਵੀ ਬਲੌਗਰ ਨੇ ਉਹ ਜਾਂ ਪੱਤਰਕਾਰ ਨੇ ਜਾਂ ਕੋਈ ਪ੍ਰਚਾਰਕ ਨੇ, ਹਲੇ ਤੱਕ ਡਿਕਲੇਅਰ ਜਾਂ ਨਹੀਂ ਹੋਇਆ, ਪਰ ਤਕਰੀਬਨ ਸਾਰੇ ਕੰਮ ਕਰ ਲੈਂਦੇ ਨੇ ਉਹ। ਆਪਾਂ ਗੱਲ ਕਰਨੀ ਆ ਜੀ ਜਿਹੜੀ ਕੱਲ ਇੰਟਰਵਿਊ ਹੋ ਕੇ ਹਟੀ ਆ ਆਪਣੇ ranjodh doraha ਨਾਲ, makhu ਸਾਹਿਬ ਨੇ ਇੰਟਰਵਿਊ ਕੀਤੀ ਆ। ਜ਼ਿਆਦਾ ਮੈਂ ਗੱਲਾਂ ਘੁਮਾਊਂਗਾ ਨਹੀਂ, ਨਾਲ ਦੀ ਨਾਲ ਮੈਂ ਇੰਟਰਵਿਊ ਕਰੂੰਗਾ ਤੇ ਨਾਲ ਦੀ ਨਾਲ ਆਪਾਂ ਸਵਾਲਾਂ ਦੇ ਜਵਾਬ ਵੀ ਦੇਣੇ ਨੇ। ਰਣਜੋਤ ਨੇ ਕੱਲ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਆ, ਪਰ ਪਹਿਲਾਂ ਮੈਂ ਇੱਕ ਗੱਲ ਕਲੀਅਰ ਨਾਲ ਕਰ ਲਵਾਂ ਵੀ ਹਰੇਕ ਟੀਮ ਦੇ ਵਿੱਚ ਜਦ ਕੋਈ ਟੀਮ ਖੇਲਦੀ ਆ ਨਾ, ਮੰਨ ਲਓ ਵੀ ਜਾਣੀ ਕਿ ਕ੍ਰਿਕਟ ਦੀ ਮੈਂ ਐਗਜ਼ਾਮਪਲ ਦੇ ਦਿੰਦਾ ਕਿਉਂਕਿ India ਦੀ ਨੈਸ਼ਨਲ ਗੇਮ ਕ੍ਰਿਕਟ ਆ, ਨੈਸ਼ਨਲ ਕਹਿ ਦਿੰਦੇ ਕਿਉਂਕਿ ਹਰੇਕ ਬੰਦਾ ਖੇਲ ਲੈਂਦਾ। ਮੈਂ ਐਗਜ਼ਾਮਪਲ ਦੇ ਦਿੰਦਾ ਵੀ ਗਿਆਰਾਂ ਖਿਡਾਰੀ ਹੁੰਦੇ ਨੇ ਉਹਦੇ ਵਿੱਚ, makhu ਸਾਹਿਬ ਨੂੰ ਗੱਲ ਦੱਸ ਰਿਹਾ ਮੈਂ, ਗਿਆਰਾਂ ਗਿਆਰਾਂ ਖਿਡਾਰੀ ਹੁੰਦੇ ਨੇ। ਇਹ ਜ਼ਰੂਰੀ ਨਹੀਂ ਹੁੰਦਾ ਵੀ ਗਿਆਰਾਂ ਦੇ ਗਿਆਰਾਂ ਹੀ ਵਧੀਆ ਬੈਟਸਮੈਨ ਹੋਣ ਜਾਂ ਗਿਆਰਾਂ ਦੇ ਗਿਆਰਾਂ ਹੀ ਵਧੀਆ ਬਾਲਰ ਹੋਣ। ਕੁਝ ਬੰਦੇ ਬਾਲਰ ਵੀ ਹੁੰਦੇ ਨੇ ਵਧੀਆ ਤੇ ਕੁਝ ਬੰਦੇ ਬੈਟਸਮੈਨ ਵੀ ਵਧੀਆ ਹੁੰਦੇ ਨੇ। ਇਹ ਐਗਜ਼ਾਮਪਲ ਦਿੱਤੀ ਗਈ ਸੀ ਤੇ ਇਹਦਾ ਗਾਹਾਂ ਵਾਲਾ ਜਵਾਬ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਪੂਰਾ ਦੂੰਗਾ ਕਲੀਅਰ ਕਰਕੇ। ਤੇ ਹੁਣ ਇਸ ਟਾਈਮ ਜਿਹੜੀ ਮੈਂ ਗੱਲ ਕਰਨੀ ਆ ਉਹ ਮੈਂ ਗੱਲ ਕਰਨੀ ਆ ਆਪਣੇ ਇੰਟਰਵਿਊ ਤੇ, ਉਹ ਤੋਂ ਬਾਅਦ ਆਪਾਂ ਗੱਲ ਕਰਦੇ ਆ ਗੱਲਬਾਤ। ਬਾਈ ਜਤਿੰਦਰ ਬੈਨੀਪਾਲ ਤੇਰੇ ਲਈ ਹੈ ਨਹੀਂ ਲਾਈਬ੍ਰੇਰੀ ਤੋਂ ਬਾਹਰ ਜਾ ਸਕਦਾ, ਜੇ ਕੋਈ ਦੁੱਖ ਤਕਲੀਫ ਆ ਮੈਂ ਕਹਿੰਦਾ ਹੁੰਦਾ ਹਮੇਸ਼ਾ ਵੀ ਆਪਾਂ ਬਾਅਦ ਚ ਗੱਲ ਕਰਾਂਗੇ। ਤੇ ਆਹ ਰੋਜ਼ ਗੱਲ ਕਰੀਏ, ਮੈਂ ਇੰਟਰਵਿਊ ਨਾਲ ਦੀ ਨਾਲ ਕਰ ਲਵਾਂ ਔਨ ਤੇ ਨਾਲ ਦੀ ਨਾਲ ਆਪਾਂ ਗੱਲ ਕਰੀਏ ਸਵਾਲ। ਆਹ ਲੋ ਕਰਾਂ, ਆਹ ਸੁਣਿਓ ਕਰਾਂ ਪਹਿਲੀ ਸੱਟੇ ਕੀ ਕਹਿ ਰਿਹਾ ਬੰਦਾ।
ਹਾਂ ranjodh doraha ਵੀਰ।
ਹਾਂਜੀ ਹਾਂਜੀ।
ਵੀਰੇ Harpreet Singh Makhu ਬੋਲ ਰਿਹਾ, ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ, ਠੀਕ ਹੋ?
ਹਾਂਜੀ ਠੀਕ ਹੈ ਜੀ, ਤੁਸੀਂ ਸੁਣਾਓ ਜੀ।
ਬਸ ਚੜ੍ਹਦੀ ਕਲਾ। ਰਣਜੋਤ, ਮੈਂ ਨਾ ਇੱਕ ਤੁਹਾਡੀ ਹੁਣੇ ਥੋੜੀ ਦੇਰ ਪਹਿਲਾਂ ਇੱਕ ਵੀਡੀਓ ਸੁਣ ਰਿਹਾ ਸਾਂ, ਅਹ ਜਿਹਦੇ ਵਿੱਚ ਤੁਸੀਂ ਸਵਾਲ ਖੜਾ ਕੀਤਾ ਵੀ ਅੰਮ੍ਰਿਤਪਾਲ ਹੀ ਕਿਉਂ election ਲੜ ਰਿਹਾ, ਵੀ ਬਾਕੀਆਂ ਨੇ ਕਾਗਜ਼ ਕਿਉਂ ਨਹੀਂ ਭਰੇ।
ਹਾਂਜੀ ਹਾਂਜੀ। ਬਿਲਕੁਲ ਜੀ।
ਫਿਰ ਤੁਸੀਂ
ਇੱਥੇ ਮੈਂ ਇਹਨੂੰ ਸਟਾਪ ਕਰੂੰਗਾ। ਇਹਨੇ ਪਹਿਲੀ ਸੱਟੇ ਹੀ ਇਹਨੂੰ ਦੋ ਸਵਾਲ ਛੱਡ ਕੇ ਦੋ ਸਵਾਲ ਛੱਡ ਕੇ ਤੀਜਾ ਸਵਾਲ ਇਹਨੇ ਰਣਜੋਤ ਉੱਤੇ ਸਿੱਟ ਲਿਆ। ਮੈਂ ਦੁਬਾਰਾ ਚ ਫੇਰ ਦੁਬਾਰਾ ਚ ਕਲੀਅਰ ਕਰਦਾ, ਆਜੋ ਸੁਣ ਲਓ ਕਰਾ ਦੁਬਾਰਾ ਚ ਫੇਰ
ਕਰਦੇ ਹੋ ਵੀ ਇਹਨਾਂ ਦੀਆਂ ਸਮੇਂ-ਸਮੇਂ ਦੇ ਉੱਪਰ ਆਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਬਾਕੀਆਂ ਦੀਆਂ ਕਿਉਂ ਨਹੀਂ?
ਬਿਲਕੁਲ ਜੀ।
ਤੇ ਮੈਂ ਜਾਣਕਾਰੀ ਲੈਣੀ ਚਾਹੁੰਦਾ ਵੀ ਜੇ ਕਿਸੇ ਦਾ ਹੁਣ ਮੰਨ ਲਓ ਕੱਲ ਨੂੰ ਰਣਜੋਤ ਦੋਰਾਹੇ ਦਾ ਦਿਲ ਕਰੇ ਵੀ ਯਾਰ ਕੁਝ ਕਾਰਜ ਇਲਾਕੇ ਦੇ ਐਸੇ ਨੇ ਵੀ ਜਿਹੜਾ ਰਣਜੋਧ ਦੋਰਾਹਾ ਕਰ ਸਕਦਾ ਆ, ਤੇ ਮੇਰਾ ਚਿੱਤ ਕਰਦਾ ਵੀ ਮੈਂ ਕਾਗਜ਼ ਭਰਾਂ, election ਲੜਾਂ, ਤੇ ਰਣਜੋਧ ਦੋਰਾਹੇ ਨੂੰ ਕੌਣ ਰੋਕੇਗਾ?
ਹਾਂਜੀ। ਬਿਲਕੁਲ ਜੀ।
ਜੇ ਮੰਨ
ਆਜੋ ਕਰਾ ਹੁਣ ਗੱਲਬਾਤ ਕਰ ਲਈਏ। ਪਿੱਛੇ ਮੋੜ ਲਵਾਂ ਮੈਂ, ਸ਼ੁਰੂ ਤੋਂ ਗੱਲ ਸੁਣਾ ਦਵਾਂ ਮੈਂ। ਇਹਨੇ ਬੰਦੇ ਨੇ ਜਦ ਸ਼ੁਰੂ ਕੀਤਾ ਇੰਟਰਵਿਊ ਸ਼ੁਰੂ ਕੀਤਾ ਇੰਟਰਵਿਊ ਇਹਨੇ ਬੰਦੇ ਨੇ ਦੋ ਸਵਾਲ ਇਹਨੂੰ ਪੁੱਛੇ, ਤੀਜੇ ਸਵਾਲ ਇਹਨੇ ਰਣਜੋਤ ਉੱਤੇ ਸਿੱਟ ਲਿਆ। ਇਹਦੇ ਪਹਿਲੇ ਸਵਾਲ ਦਾ ਜਵਾਬ ਮੈਂ ਦੁਬਾਰਾ ਤੁਹਾਨੂੰ ਸੁਣਾਉਣਾ, ਇਹਨੂੰ ਰੋਕ ਕੇ ਇਹਦੇ ਸਵਾਲ ਦਾ ਪਹਿਲੇ ਦਾ ਜਵਾਬ ਦਵਾਂਗੇ ਆਪਾਂ। ਆਹ ਸੁਣ ਲਓ।
ਹਾਂ ranjodh doraha ਵੀਰ।
ਹਾਂਜੀ ਹਾਂਜੀ।
ਵੀਰੇ Harpreet Singh Makhu ਬੋਲ ਰਿਹਾ, ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ, ਠੀਕ ਹੋ?
ਹਾਂਜੀ ਠੀਕ ਹੈ ਜੀ, ਤੁਸੀਂ ਸੁਣਾਓ ਜੀ।
ਬਸ ਚੜ੍ਹਦੀ ਕਲਾ। ਰਣਜੋਤ, ਮੈਂ ਨਾ ਇੱਕ ਤੁਹਾਡੀ ਹੁਣੇ ਥੋੜੀ ਦੇਰ ਪਹਿਲਾਂ ਇੱਕ ਵੀਡੀਓ ਸੁਣ ਰਿਹਾ ਸਾਂ, ਅਹ ਜਿਹਦੇ ਵਿੱਚ ਤੁਸੀਂ ਸਵਾਲ ਖੜਾ ਕੀਤਾ ਵੀ ਅੰਮ੍ਰਿਤਪਾਲ ਹੀ ਕਿਉਂ election ਲੜ ਰਿਹਾ, ਵੀ ਬਾਕੀਆਂ ਨੇ ਕਾਗਜ਼ ਕਿਉਂ ਨਹੀਂ ਭਰੇ।
ਹਾਂਜੀ ਹਾਂਜੀ। ਬਿਲਕੁਲ ਜੀ।
ਇਹਦੇ ਪਹਿਲੇ ਸਵਾਲ ਦਾ ਜਵਾਬ ਇਹ ਆ, ਅਸੀਂ ਤਕਰੀਬਨ ਹਰੇਕ ਲਾਈਵ ਦੇ ਵਿੱਚ ਦੱਸ ਰਹੇ ਹਾਂ ਵੀ ਭਾਈ ਅੰਮ੍ਰਿਤਪਾਲ ਦੇ election ਕਿਉਂ ਲੜ ਰਿਹਾ ਤੇ ਬਾਕੀਆਂ ਨੇ ਪੇਪਰ ਕਿਉਂ ਨਹੀਂ ਭਰੇ। ਕੀ ਇਹਨਾਂ ਨੇ, ਸੁਣ ਲਾ ਹੁਣ ਮੇਰੀ ਗੱਲ ਧਿਆਨ ਨਾਲ makhu ਸਾਹਿਬ ਜੀ, ਤੁਸੀਂ ਬੜੇ ਪੱਤਰਕਾਰ ਬਣਦੇ ਹੋ, ਬੜੇ ਸੀਨੀਅਰ ਪੱਤਰਕਾਰ ਪੱਤਰਕਾਰ ਹੋ ਤੁਸੀਂ, ਕਦੇ ਤੁਸੀਂ ਪ੍ਰਚਾਰਕ ਬਣ ਜਾਂਦੇ ਹੋ, ਕਦੇ ਤੁਸੀਂ ਬਲੌਗਰ ਬਣ ਜਾਂਦੇ ਹੋ। ਇਹਦਾ ਗੱਲ ਦਾ ਜਵਾਬ ਤੈਨੂੰ ਅਸੀਂ ਦਿੰਦੇ ਹਾਂ, ਹੁਣ ਸੁਣ ਲਾ। ਜਦ ਅੰਮ੍ਰਿਤਪਾਲ ਨੇ ਸਭ ਤੋਂ ਪਹਿਲਾਂ ਚੋਣਾਂ ਦਾ ਦੱਸਿਆ ਵੀ ਮੈਂ ਚੋਣਾਂ ਪਿੱਛੇ ਲੜਨਾ, ਉਹਨੇ ਆਪਣੇ ਮਾਪਿਓ ਨਹੀਂ ਦੱਸਿਆ ਸੀਗਾ। ਉਹਨੇ ਸਭ ਤੋਂ ਪਹਿਲਾਂ ਜਿਹੜਾ ਰਾਜਦੇਵ ਖਾਲਸਾ, ਉਹਨੇ ਬਿਆਨ ਆ ਕੇ ਮੀਡੀਆ ਦੇ ਵਿੱਚ ਦਿੱਤੇ ਨੇ, ਕਹਿੰਦਾ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਦੀ ਗੱਲ ਕਰ ਰਿਹਾ ਸੀ ਉਹ, ਭਾਈ ਅੰਮ੍ਰਿਤਪਾਲ ਚੋਣ ਲੜਨ ਲਈ ਤਿਆਰ ਨੇ। ਇਹ ਸਾਰੇ ਮੀਡੀਆ ਦੇ ਵਿੱਚ A to Z ਤੱਕ ਸਵਾਲ ਪਏ ਨੇ। ਉਸ ਤੋਂ ਬਾਅਦ ਇਹਦੇ ਮਾਪਿਓ ਨੇ, ਅੰਮ੍ਰਿਤਪਾਲ ਦੇ ਮਾਪਿਓ ਨੇ, ਜਦ ਮੀਡੀਆ ਨੇ ਇਹਦੇ ਮਾਪਿਓ ਕੋਲੋਂ ਪੁੱਛਿਆ ਵੀ ਬਾਕੀ ਉਹ ਚੋਣ ਲੜਨ ਨੂੰ ਤਿਆਰ ਆ ਤੇ ਨਹੀਂ, ਉਹਦੇ ਮਾਪਿਓ ਦਾ ਜਵਾਬ ਸੀਗਾ ਵੀ ਨਹੀਂ, ਸਾਨੂੰ ਹਜੇ ਇਹ ਗੱਲ ਦਾ ਪਤਾ ਨਹੀਂ, ਅਸੀਂ ਜਾਵਾਂਗੇ, ਪੁੱਛ ਕੇ ਦੱਸਾਂਗੇ, ਫਿਰ ਤੁਹਾਡੇ ਨਾਲ ਗੱਲ ਕਲੀਅਰ ਕਰਾਂਗੇ। ਹੁਣ ਜਿਹੜੀ ਇਹ ਗੱਲ ਕਰ ਰਿਹਾ makhu ਰਣਜੋਤ ਨਾਲ ਵੀ ਤੈਨੂੰ ਕੀ ਤਕਲੀਫ ਆ ਵੀ ਉਹਨੇ ਪੇਪਰ ਜੇ ਭਰੇ ਨੇ, ਵੀ ਤੂੰ ਦੱਸ ਤੈਨੂੰ ਕੀ ਤਕਲੀਫ ਆ। ਹੁਣ ਤਕਲੀਫ ਤਾਂ ਕਿਸੇ ਨੂੰ ਵੀ ਨਹੀਂ ਪੇਪਰ ਭਰਨ ਦੀ, ਪਰ ਕਰੈਕਟਰ ਦੇਖਣਾ ਬਹੁਤ ਜ਼ਿਆਦਾ ਜ਼ਰੂਰੀ ਆ, ਕਰੈਕਟਰ ਕੀ ਆ। ਇਹ ਬੰਦਾ ਅੰਮ੍ਰਿਤਪਾਲ ਸਿੱਖ ਪੰਥ ਨੂੰ ਕੁਛ ਕੁ ਬੰਦੇ, ਕੁਛ ਕੁ ਬੰਦੇ, ਸਾਰੇ ਬੰਦੇ ਨਹੀਂ ਕਹਿੰਦਾ ਮੈਂ, ਕੁਛ ਕੁ ਬੰਦੇ ਇਹਨੂੰ ਆਪਣਾ ਮੋਹਰੀ ਸਮਝਦੇ ਨੇ ਤੇ ਇਹਨੂੰ ਹਾਈਲਾਈਟ ਪੂਰਾ ਫੁੱਲ ਕਰ ਰਹੇ ਨੇ ਵੀ ਇਹ ਬੰਦਾ ਸਿੱਖ ਪੰਥ ਦਾ ਸਭ ਤੋਂ ਬੜਾ ਮੋਹਰੀ ਆ। ਇਹ ਰਾਜਦੇਵ ਖਾਲਸਾ ਦੇ ਬਿਆਨ ਵੀ ਨੇ ਤੇ ਇਸ ਉੱਤੇ ਵਿਚਾਰ ਕਰਨੇ, ਇਸ ਉੱਤੇ ਸਵਾਲ ਪੁੱਛਣੇ, ਇਹ ਬਿਲਕੁਲ ਨਾਰਮਲ ਗੱਲ ਆ। ਹਰੇਕ ਬੰਦਾ ਪੰਜਾਬ ਦਾ, ਕੋਈ ਵੀ ਬੰਦਾ ਜੋ ਪੰਥ ਨੂੰ ਬਿਲੋਂਗ ਕਰਦਾ ਜਾਂ ਪੰਥ ਤੋਂ ਬਿਨਾਂ ਵੀ ਆ, ਪੰਜਾਬ ਦੇ ਵਿੱਚ ਰਹਿੰਦਾ ਜਾਂ ਮੰਨ ਲਓ ਸਿੱਖ ਕੌਮ ਦੇ ਵਿੱਚ ਆ, ਚਾਹੇ ਉਹ ਰੋਡਾ, ਚਾਹੇ ਉਹ ਬਾਲ ਉਹਦੇ ਸਿਰ ਤੇ ਕੇਸ ਰੱਖੇ ਹੋਏ ਨੇ, ਚਾਹੇ ਉਹਦੇ ਦਾੜਾ ਰੱਖਿਆ, ਕੁਝ ਵੀ ਆ, ਹਰੇਕ ਬੰਦਾ ਚੀਜ਼ ਉੱਤੇ ਸਵਾਲ ਕਰ ਸਕਦਾ। ਹੁਣ ਇੱਕ ਪਾਸੇ ਤਾਂ ਅਸੀਂ ਮੀਡੀਆ ਦੇ ਵਿੱਚ ਬੈਠ ਕੇ ਸੰਵਿਧਾਨ ਦੀਆਂ ਕੱਢੀਆਂ ਹੋਈਆਂ ਨੇ ਗਾਲਾਂ, ਇਹ ਗੱਲਾਂ ਹਜ਼ਾਰ ਵਾਰ ਹੋ ਚੁੱਕੀਆਂ ਨੇ, ਮੈਂ ਇਹ ਗੱਲਾਂ ਨਹੀਂ ਕਰੂੰਗਾ, ਮੈਂ ਗੱਲ ਕਰਨੀ ਸਿਰਫ ਸੰਵਿਧਾਨ ਦੀ। ਹੁਣ ਤੱਕ ਹੁਣ ਤੱਕ ਜਿੰਨੇ ਵੀ ਆਪਣੇ ਸਿੱਖਾਂ ਨਾਲ ਸੰਵਿਧਾਨ ਦੀ ਧਾਰਾ ਵਰਤ ਵਰਤ ਕੇ ਇਹਨਾਂ ਨੇ, ਧਾਰਾ ਧਿਆਨ ਨਾਲ ਸੁਣ ਲਓ, ਸੰਵਿਧਾਨ ਦੀ ਧਾਰਾ ਵਰਤ ਵਰਤ ਕੇ ਜਿੰਨਾ ਘਾਣ ਇਹਨਾਂ ਨੇ ਸਿੱਖਾਂ ਦੇ ਮੁੰਡਿਆਂ ਦਾ ਜਾਂ ਆਪਣੇ ਜਥੇਦਾਰਾਂ ਦਾ, ਜੋ ਆਪਣੇ ਇੱਕ ਇੱਕ ਸਿੰਘ, ਇੱਕ ਇੱਕ ਸਿੰਘ ਸਵਾ ਸਵਾ ਲੱਖ ਉੱਤੇ ਭਾਰੂ ਸੀ। ਮੈਂ ਨਾਲ ਦੀ ਨਾਲ ਐਗਜ਼ਾਮਪਲਾਂ ਵੀ ਦੇਈ ਜਾਂਦਾ, ਐਗਜ਼ਾਮਪਲਾਂ ਮੈਂ ਦੇਈ ਜਾਂਦਾ। ਚੱਕ ਲਓ ਐਗਜ਼ਾਮਪਲ ਜਰਨੈਲ ਖਾਲਸਾ ਭਿੰਡਰਾਂ ਵਾਲੇ, ਗੁਰਬਚਨ ਸਿੰਘ ਮਾਨੂਕੇ, ਮੈਂ ਸਾਰਿਆਂ ਦੀ ਐਗਜ਼ਾਮਪਲਾਂ ਦੇ ਰਿਹਾ, ਜਿੱਥੇ ਗੁਰਦੇਵ ਸਿੰਘ ਕੌਂਕੇ, ਹਰਮੰਦਰ ਸੰਧੂ, ਇਹ ਸਾਰੇ ਹੀ ਬੰਦੇ ਸਾਰੇ ਹੀ ਬੰਦੇ ਇਹੋ ਜਿਹੇ ਜਿਨ੍ਹਾਂ ਦੀ ਜਾਗਦੀ ਜ਼ਮੀਰ ਸੀਗੀ, ਜਿਨ੍ਹਾਂ ਦੀ ਜਾਗਦੀ ਜ਼ਮੀਰ ਸੀਗੀ, ਹਰੇਕ ਹਰੇਕ ਬੰਦੇ ਦੇ ਨਾਲ ਇਹ ਖੜਨ ਨੂੰ ਤਿਆਰ ਸੀਗੇ, ਜਿਨ੍ਹਾਂ ਨੇ ਸਿੱਖ ਪੰਥ ਪਿੱਛੇ ਆਪਣੀ ਸ਼ਹੀਦੀ ਪਾਈ, ਆਪਣੀ ਜਾਨ ਦਿੱਤੀ। ਤੇ ਉਹੀ ਸੰਵਿਧਾਨ ਦੀਆਂ ਧਾਰਾਂ ਵਰਤ ਕੇ, ਉਹੀ ਸੰਵਿਧਾਨ ਦੀ ਧਾਰਾਂ ਵਰਤ ਕੇ ਆਪਣੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਟੋਟੇ ਟੋਟੇ ਕਰਕੇ ਸਤਲੁਜ ਦੇ ਦਰਿਆ ਦੇ ਵਿੱਚ ਸਿੱਟਿਆ ਗਿਆ। ਉਹ ਕੌਣ ਸੀਗੇ? ਉਹੀ ਪੁਲਿਸ ਵਾਲੇ ਸੀਗੇ, ਸਵਰਨ ਸਿੰਘ ਘੋਟਣਾ ਲਾ ਲਓ, ਉਹੀ ਸੰਵਿਧਾਨ ਸੀਗਾ, ਉਹੀ ਸਾਰਾ ਕੁਝ ਸੀਗਾ। ਤੇ ਉਹੀ ਸੰਵਿਧਾਨ ਦੀਆਂ ਇੱਕ ਪਾਸੇ ਅਸੀਂ, ਹੁਣ ਸੁਣ ਲਓ, ਇਹ ਸਬਜੈਕਟ ਮੈਂ ਦੂਜੇ ਪਾਸੇ ਲਿਜਾ ਰਿਹਾ ਹੁਣ। ਅੰਮ੍ਰਿਤਪਾਲ ਕੌਣ ਆ? ਅੰਮ੍ਰਿਤਪਾਲ ਜਿਵੇਂ ਉਹਨੇ ਆਪਣੀ ਫੋਟੋਆਂ ਦਿਖਾਈਆਂ ਨੇ, ਜਿਵੇਂ ਉਹਨੇ ਆਪਣਾ ਕਰੈਕਟਰ ਦਿਖਾਇਆ, ਖਾਲਸਾ ਭਿੰਡਰਾਂਵਾਲੇ ਨੂੰ ਆਪਣੇ ਆਪ ਨੂੰ ਮੰਨਦਾ ਦਿਖਾਇਆ ਵੀ ਭਾਈ ਅਸੀਂ ਮੰਨ ਰਹੇ ਹਾਂ, ਪਰ ਉਹਨਾਂ ਦੇ ਬਚਨਾਂ ਤੇ ਉਹ ਬੰਦਾ ਖਰਾ ਨਹੀਂ ਉਤਰਿਆ ਹੈਗਾ। ਕਿਉਂ ਨਹੀਂ ਖਰਾ ਉਤਰਿਆ? ਉਹੀ ਸੰਵਿਧਾਨ ਸੀਗਾ, ਉਹੀ ਸਾਰਾ ਕੁਝ ਸੀਗਾ, ਉਹੀ ਸੰਵਿਧਾਨ ਦੀਆਂ ਚੋਣਾਂ 'ਚ ਲੜਨਾ, ਉਹੀ ਸੰਵਿਧਾਨ ਦੀ ਸਹੁੰ ਚੱਕਣੀ। ਇੱਕ ਸਿੱਖ ਬੰਦੇ ਨੂੰ ਜੋ ਖਾਸ ਕਰ ਬਾਣੇ ਦੇ ਵਿੱਚ ਆ, ਜੋ ਖਾਸ ਕਰ ਜਿਹਨੂੰ ਕੌਮ ਆਪਣਾ ਕੁਛ ਕੁ ਪਰਸੈਂਟ ਬੰਦੇ ਆਪਣਾ ਮੋਹਰੀ ਸਮਝ ਰਹੇ ਨੇ, ਇੰਟਰਨੈਸ਼ਨਲ ਤੌਰ ਤੇ ਉਹਨੂੰ ਦੇਖਿਆ ਜਾ ਰਿਹਾ, ਉਹਨੂੰ ਖਾਲਿਸਤਾਨ ਦੀ ਉਹ ਗੱਲ ਕਰ ਰਿਹਾ, ਉਸ ਤੋਂ ਬਾਅਦ ਸਿੱਖ ਕੌਮ ਦੀ, ਸਿੱਖ ਪੰਥ ਦੀ ਉਹ ਗੱਲ ਕਰ ਰਿਹਾ। ਇਹ ਸਾਰੀਆਂ ਚੀਜ਼ਾਂ ਜਦ ਆਪਾਂ ਇਕੱਠੀਆਂ ਕਰਦੇ ਆ ਨਾ, ਇੱਕ ਪੁਆਇੰਟ ਤੇ ਲੈ ਕੇ ਆਉਂਦੇ ਆ ਜਾਂ ਇੱਕ ਸਟੇਜ ਤੇ ਲੈ ਕੇ ਆਉਂਦੇ ਆ, ਤਾਂ ਉਹ ਚੀਜ਼ਾਂ ਦੇ ਨਾਲ ਜਿਹੜਾ ਅਸਰ ਉਹਦੇ ਇੱਕ ਵੀ ਗਲਤ ਬਿਆਨਬਾਜ਼ੀ ਕੀਤੀ ਹੋਈ, ਇੱਕ ਵੀ ਗਲਤ ਕਿਸੇ ਵੀ ਪੁਆਇੰਟ ਦੇ ਉੱਤੇ ਜਿਹੜੀ ਜਿਹਦੇ ਨਾਲ ਕੌਮ ਨੂੰ ਤਕਲੀਫ ਹੋਵੇ, ਕੌਮ ਦੇ ਬੰਦਿਆਂ ਨੂੰ, ਜੋ ਆਪਣੇ ਤਿਹਾੜ ਜੇਲ੍ਹ 'ਚ ਬੰਦੇ ਬੈਠੇ ਨੇ, ਜੋ ਆਪਣੇ ਬੰਦੀ ਸਿੰਘ ਬੈਠੇ ਨੇ, ਉਹਨਾਂ ਨੂੰ ਇਹ ਚੀਜ਼ ਦੇ ਉੱਤੇ ਤਕਲੀਫ ਹੋਵੇ ਵੀ ਜਿਹੜੇ ਸੰਵਿਧਾਨ ਸਾਨੂੰ ਕਹਿ ਰਿਹਾ ਵੀ ਆਜੋ ਸਾਡੇ ਤੋਂ ਮਾਫੀ ਮੰਗ ਲਓ, ਸਾਨੂੰ ਅਸੀਂ ਤੁਹਾਨੂੰ ਕਲੀਅਰ ਕਰ ਦਿੰਦੇ ਆ, ਬਾਹਰ ਜੇਲ੍ਹ ਚੋਂ ਕੱਢ ਲੈਂਦੇ ਆ, ਉਹੀ ਕੌਮ ਦਾ ਬੰਦਾ, ਉਹੀ ਕੌਮ ਦਾ ਬੰਦਾ ਉਹੀ ਸੰਵਿਧਾਨ ਨੂੰ ਆਪਣੀ ਢਾਲ ਬਣਾ ਕੇ ਜੇਲ੍ਹ ਚੋਂ ਬਾਹਰ ਆਉਣਾ ਚਾਹੁੰਦਾ। ਤਾਂ ਇਹ ਚੀਜ਼ ਮੈਨੂੰ ਦੱਸ ਦਿਓ, ਜਿਹੜੇ ਬੁੱਧੀਜੀਵੀ ਨੇ, ਜਿਹੜੇ ਆਪਣੇ ਆਪ ਨੂੰ ਸਿੱਖ ਪੰਥ ਦੇ ਬੰਦੇ ਕਹਿੰਦੇ ਨੇ ਵੀ ਭਾਈ ਅਸੀਂ ਬਹੁਤ ਬੜੇ ਸਿੱਖ ਆ, ਕਿ ਉਹਨਾਂ ਦੇ ਹਿਸਾਬ ਨਾਲ ਇਹ ਗੱਲ ਬਿਲਕੁਲ ਸਹੀ ਆ? ਜੇ ਬਿਲਕੁਲ ਸਹੀ ਗੱਲ ਆ ਇਹ, ਫਿਰ ਰੌਲਾ ਦੱਸੋ ਕਾਹਦਾ? ਫਿਰ ਕਿਹੜੇ ਖਾਲਿਸਤਾਨ ਦੀ ਤੁਸੀਂ ਗੱਲ ਕਰਦੇ ਹੋ? ਕਿਹੜੇ ਸਿੱਖ ਰਾਜ ਦੀ ਤੁਸੀਂ ਗੱਲ ਕਰਦੇ ਹੋ? ਉਹ ਰਾਜ ਦੀ ਗੱਲ ਕਰਦੇ ਹੋ ਜਿਹਦੇ ਵਿੱਚ ਬੜੀਆਂ ਬੜੀਆਂ ਸ਼ਹੀਦੀਆਂ ਹੋਈਆਂ ਨੇ, ਉਹ ਚਾਹੇ ਆਪਣੇ, ਮੈਂ ਕਹਿ ਕੇ ਹਟਿਆ, ਆਪਣੇ ਜੋ ਜਰਨੈਲ ਸੀਗੇ ਉਹਨਾਂ ਦੀ ਸ਼ਹੀਦੀਆਂ, ਆਪਣੇ ਜੋ ਜਿੰਨੇ ਵੀ A to Z ਤੱਕ ਬੰਦੇ ਹੁਣ ਤੱਕ ਆਪਣੇ ਸਿੱਖਾਂ ਦੇ ਮੁੰਡੇ ਸ਼ਹੀਦ ਕੀਤੇ ਨੇ ਤੇ ਉਹਨਾਂ ਦੀਆਂ ਸ਼ਹੀਦੀਆਂ, ਇਹ ਜਿੰਨੇ ਵੀ A to Z ਤੱਕ ਜਿੰਨਾ ਵੀ ਸਿਨੈਰੀਓ ਪੂਰਾ ਤਿਆਰ ਹੋ ਰਿਹਾ, ਧਿਆਨ ਨਾਲ ਸੁਣਿਓ ਮੇਰੀ ਗੱਲ, ਜਾਂ ਤਾਂ ਕਲੀਅਰ ਕਰ ਦਿਓ, ਡਿਕਲੇਅਰ ਬਿਲਕੁਲ ਵੀ ਅਸੀਂ ਇਹ ਸੰਵਿਧਾਨ ਨੂੰ ਮੰਨਦੇ ਹਾਂ, ਅਸੀਂ ਚਾਹੇ ਸਿੱਖ ਹੋਈਏ, ਅਸੀਂ ਚਾਹੇ ਜੋ ਮਰਜ਼ੀ ਹੋਈਏ, ਅਸੀਂ ਇਹਨਾਂ ਨੂੰ ਮੰਨ ਕੇ ਹੀ ਚੱਲਣਾ। ਤਾਂ ਆਪਣੀ ਇੱਕ ਪਰਸੈਂਟ ਕਿਸੇ ਨਾਲ ਕੋਈ ਲੜਾਈ ਨਹੀਂ, ਤਾਂ ਕਿਸੇ ਨਾਲ ਕੋਈ ਗੱਲਬਾਤ ਨਹੀਂ, ਜੇ ਸਾਰੇ ਬੰਦੇ ਡਿਕਲੇਅਰ ਕਰਦੇ ਨੇ। ਫਿਰ ਇਹੀ ਇੰਟਰਵਿਊ ਦੇ ਵਿੱਚ ਗਾਹਾਂ ਜਾ ਕੇ ਬੜੀਆਂ ਬੜੀਆਂ ਗੱਲਾਂ ਕੀਤੀਆਂ ਗਈਆਂ ਨੇ। ਹਾਲਾਂਕਿ ਰਣਜੋਤ ਇਹਦੇ ਜਵਾਬ ਦੇ ਰਿਹਾ ਸੀਗਾ ਵੀ ਭਾਈ ਮੈਂ ਤੈਨੂੰ ਜਵਾਬ ਦਿੰਦਾ, ਪਰ ਇਹਨੇ ਰਣਜੋਤ ਨੂੰ ਆਪੋ ਜਿੱਦਾਂ ਆਪਣੇ ਸਵਾਲ ਕੱਢ ਕੱਢ ਕੇ ਇਹਨੇ ਰਣਜੋਤ ਨੂੰ ਉਲਝਾ ਲਿਆ। ਰਣਜੋਤ ਜਿਹੜਾ ਜਵਾਬ ਦਿੰਦਾ ਸੀਗਾ, ਸਵਾਲ ਇਹ ਪੁੱਛਦਾ ਸੀਗਾ, ਜਵਾਬ ਉਹ ਦਿੰਦਾ ਸੀਗਾ। ਉਹ ਜਾਂ ਜਵਾਬ ਦੇਣ ਦੀ ਕੋਸ਼ਿਸ਼ ਕਰਦਾ ਸੀਗਾ, ਉਹਨੂੰ ਉਲਟਾ ਕੇ ਦੂਜੇ ਪਾਸੇ ਲਿਜਾਂਦਾ ਲਿਜਾਇਆ ਜਾ ਰਿਹਾ ਸੀਗਾ। ਹੁਣ ਆਜੋ ਇਹਦੀ ਵਾਲੀ ਆਪਣੀ makhu ਸਾਹਿਬ ਦੀ ਗੱਲ ਦੇ ਉੱਤੇ। ਇਹਨੇ ਇੰਟਰਵਿਊ ਦੇ ਵਿੱਚ ਪੁੱਛਿਆ ਰਣਜੋਤ ਨੂੰ, ਜਦ ਰਣਜੋਤ ਨੇ ਇਹਨੂੰ ਕਿਹਾ ਵੀ ਭਾਈ ਸਿੱਖ ਕੌਮ ਦਾ ਘਾਣ ਕੀਤਾ ਇਹਨਾਂ ਨੇ ਬੰਦਿਆਂ ਨੇ, ਇਹ ਕਹਿੰਦਾ ਵੀ ਚੱਲ ਪੰਜ ਬੰਦੇ ਗਿਣਾ ਦੇ ਮੈਨੂੰ ਜਿਹੜੇ ਜਿਨ੍ਹਾਂ ਨੇ ਸਿੱਖ ਕੌਮ ਜਿਹਦਾ ਦਾ ਘਾਣ ਹੋਇਆ। ਹੁਣ ਪੰਜ ਬੰਦੇ ਮੈਂ ਇਹਨੂੰ ਪਹਿਲਾਂ ਗਿਣਾ ਕੇ ਹਟਿਆ। ਜੇ ਆਪਾਂ ਉੱਨੀ ਸੌ ਚੁਰਾਸੀ ਚੋਂ ਚੱਕ ਲਈਏ, ਅੰਦਰ ਦਰਬਾਰ ਸਾਹਿਬ ਦੇ ਵਿੱਚ ਕਿੰਨੇ ਸਿੱਖ, ਕਿੰਨੇ ਛੋਟੇ ਜਵਾਕ ਜਾਂ ਕਿੰਨੇ ਧਰਮਾਂ ਦੇ ਲੋਕ ਉੱਥੇ ਮੱਥਾ ਟੇਕਣ ਆਏ ਹੋਏ ਸੀਗੇ, ਉਹ ਕਿਵੇਂ ਸ਼ਹੀਦ ਹੋਏ, ਉਹ ਕਿਵੇਂ ਸ਼ਹੀਦ ਹੋਏ? ਹੈ ਕਿਸੇ ਕੋਲ ਡਿਟੇਲ? ਕੌਣ ਕੌਣ ਸੀਗੇ, ਕੀ ਕੀ ਨਾਂ ਸੀਗੇ ਉਹਨਾਂ ਦਾ, ਕਿਸੇ ਕੋਲ ਡਿਟੇਲ ਹੈਗੀ ਆ? ਕਿਸੇ ਕੋਲ ਨਹੀਂ ਹੈਗੀ। ਪਰ ਕਿਹਨੇ ਕੀਤੇ ਨੇ? ਇੰਡੀਅਨ ਸਟੇਟ ਨੇ, ਇੰਡੀਅਨ ਗਵਰਨਮੈਂਟ ਨੇ। ਉਹ ਚਾਹੇ ਕਾਂਗਰਸ ਦੀ ਹੋਵੇ, ਚਾਹੇ ਜਿਹੜੀ ਮਰਜ਼ੀ ਹੋਵੇ, ਚਾਹੇ ਉਹ ਬੀਜੇਪੀ ਹੋਵੇ। ਇੱਕ ਮੈਂ ਹੋਰ ਵੀਡੀਓ ਪਹਿਲਾਂ ਸ਼ੇਅਰ ਕਰ ਚੁੱਕਿਆ, ਜਿਹੜੀ ਵੀਡੀਓ ਦੇ ਵਿੱਚ ਲਾਲ ਕਿਸ਼ਨ ਅਡਵਾਨੀ ਨੇ ਡਾਇਰੈਕਟ ਆਪਣੀ ਕਿਤਾਬ ਦੇ ਵਿੱਚ ਇਹ ਚੀਜ਼ ਲਿਖੀ ਹੋਈ ਆ ਵੀ ਭਾਈ ਜਿੰਨੇ ਵੀ ਆਪਣੇ ਹੋਏ ਨੇ ਸਿੱਖ, ਖਾਸ ਕਰ ਖਾਲਸਾ ਭਿੰਡਰਾਂ ਵਾਲੇ ਤੋਂ, ਇਹ ਇੰਨਾ ਕੁ ਡਰਦੇ ਸੀਗੇ ਨਾ ਇਹ ਵੀ ਭਾਈ ਇਹ ਬੰਦਾ ਅੰਦਰ ਦਰਬਾਰ ਸਾਹਿਬ ਦੇ ਵਿੱਚ ਜਾਂ akaal ਤਖਤ ਦੇ ਵਿੱਚ ਬੈਠਾ ਵੀ ਇਹ ਬੰਦਾ ਕੋਈ ਗਲਤ ਕੰਮ ਕਰ ਰਿਹਾ, ਤਾਂ ਇਹਨਾਂ ਨੇ ਸਾਰਿਆਂ ਨੇ ਪ੍ਰੈਸ਼ਰ ਪਾ ਕੇ ਪ੍ਰੈਸ਼ਰ ਪਾ ਕੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਾਇਆ। ਕਿਹਨੇ ਕਰਾਇਆ? ਸੰਵਿਧਾਨ ਨੇ। ਸੰਵਿਧਾਨ ਕੌਣ? ਜਿਹੜੇ ਬੰਦੇ ਚਲਾਉਂਦੇ ਨੇ। ਕਿਹਨਾਂ ਦਾ ਸੰਵਿਧਾਨ? ਜਿਹੜੇ ਬੰਦੇ ਮੂਹਰੇ ਬੈਠੇ ਚਲਾ ਰਹੇ ਨੇ, ਉਹਨਾਂ ਦਾ ਸੰਵਿਧਾਨ। ਹੁਣ ਆਜੋ ਗੱਲਾਂ ਇਹਦੇ ਵਿੱਚ ਮੈਂ ਜ਼ਿਆਦਾ ਲੰਬੀ ਲਾਈਵ ਨਹੀਂ ਬਣਾਉਂਗਾ। ਕੁਛ ਮੈਂ makhu ਨੂੰ ਜਿਹੜੀ ਗੱਲ ਦਾ ਇਹ ਨੇ ਸਵਾਲ ਪੁੱਛੇ ਨੇ, ਇਹਦੀ ਗੱਲਾਂ ਦੇ ਉੱਤੇ ਜਵਾਬ ਦਵਾਂਗੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ। ਜੇ ਤਾਂ makhu ਮੇਰੀ ਆ ਵੀਡੀਓ ਸੁਣਦਾ, ਅਗਲਾ ਟੈਗ ਕਰਕੇ ਪਾਵਾਂਗੇ ਅਸੀਂ ਉਹਨੂੰ। ਅਸੀਂ ਹੁਣ ਇਹਨੂੰ ਚੈਲੰਜ ਕਰਦੇ ਆਂ ਵੀ ਭਾਈ ਹੁਣ ਸਾਡੇ ਸਵਾਲ ਹੋਣਗੇ, ਹੁਣ ਜਵਾਬ ਤੂੰ ਦੇ ਜੀ। ਜੇ ਜੇ ਅੰਮ੍ਰਿਤਪਾਲ ਅੰਮ੍ਰਿਤਪਾਲ ਸਿੱਖੀ ਸਿਧਾਂਤਾਂ ਨੂੰ ਸਹੀ ਮੰਨ ਕੇ ਸਹੀ ਮੰਨ ਕੇ ਆਪਣੇ ਮੂੰਹ ਰਾਹੀਂ ਆਪਣੇ ਮੂੰਹ ਰਾਹੀਂ ਉਦਾਂ ਤਾਂ ਰਿਕਾਰਡਿੰਗਾਂ ਬਥੇਰੀਆਂ ਬਾਹਰ ਆ ਜਾਂਦੀਆਂ ਨੇ। ਇਹਨੇ ਰਿਕਾਰਡਿੰਗਾਂ ਦੀ ਵੀ ਗੱਲ ਕੀਤੀ ਆ, ਸੁਣ ਲਓ। ਇਹਨੇ ਰਿਕਾਰਡਿੰਗਾਂ ਦੀ ਵੀ ਗੱਲ ਕੀਤੀ ਆ ਵੀ ਡਿਬਰੂਗੜ੍ਹ ਜੇਲ੍ਹ ਦੀ ਬੰਦੇ ਰਿਕਾਰਡਿੰਗਾਂ ਬਾਹਰ ਆਉਂਦੀਆਂ ਨੇ। ਰਣਜੋਤ ਨੂੰ ਪੁੱਛ ਰਿਹਾ ਵੀ ਤੈਨੂੰ ਕੀ ਪ੍ਰੋਬਲਮ ਹੈ ਇਹ ਚ, ਉਹ ਚ ਗੱਲ ਸੁਣ ਲਓ। ਹੁਣ ਤੱਕ ਕਦੇ ਤੁਸੀਂ ਸੁਣਿਆ ਜਗਤਾਰ ਸਿੰਘ ਹਵਾਰਾ ਦੀਆਂ ਜਾਂ ਰਾਜੋਆਣੇ ਦੀਆਂ, ਕਿਸੇ ਵੀ ਆਪਣੇ ਭਾਈ ਰਾਜੋਆਣਾ ਸਾਹਿਬ ਦੀਆਂ ਜਿੰਨੀਆਂ ਵੀ ਰਿਕਾਰਡਿੰਗਾਂ ਜਾਂ ਕੋਈ ਵੀ ਚੀਜ਼ ਇਦਾਂ ਦੀ ਸੰਗਤ ਦੇ ਵਿੱਚ ਬਾਹਰ ਆਈ ਹੋਵੇ, ਹਮੇਸ਼ਾ ਚਿੱਠੀ ਲਿਖਦੇ ਨੇ, ਉਹ ਚਿੱਠੀ ਲਿਖ ਕੇ ਭੇਜਦੇ ਨੇ ਡਿਬਰੂਗੜ੍ਹ ਬੰਦਿਆਂ ਦੀ ਕਿਵੇਂ ਆਪਣੇ ਰਿਕਾਰਡਿੰਗਾਂ ਬਾਹਰ ਆਉਂਦੀਆਂ ਨੇ। ਇਹ ਸਾਨੂੰ ਨਾ ਪਤਾ ਲੱਗਿਆ। ਹੋ ਸਕਦਾ ਹੋ ਸਕਦਾ ਜੋ ਇਹਨਾਂ ਦੇ ਮੂਹਰੇ ਬਿਆਨ ਆ ਰਹੇ ਨੇ, ਜੋ ਇਹ ਦੱਸ ਰਹੇ ਨੇ, ਕਹਿ ਰਹੇ ਨੇ ਵੀ ਭਾਈ ਕਦੇ ਭਾਈ ਸਾਹਿਬ ਨੂੰ ਉਲਟੀਆਂ ਲੱਗੀਆਂ, ਕਦੇ ਦੂਜੇ ਆਪਣੇ ਭੁੱਖ ਹੜਤਾਲ ਦੇ ਵਿੱਚ ਬੈਠੇ ਨੇ ਜੀ, ਕਈ ਦਿਨ ਟੱਪ ਗਏ, ਉਹਨਾਂ ਨੂੰ ਸਾਹ ਨਹੀਂ ਆ ਰਿਹਾ ਜੀ, ਉਹ ਮਰਨ ਨੂੰ ਤਿਆਰ ਬੈਠੇ ਨੇ। ਉਹ ਕਹਿੰਦੇ ਨੇ ਜੀ ਅਸੀਂ ਭੁੱਖ ਹੜਤਾਲ ਜਦ ਤੱਕ ਨਹੀਂ ਤੋੜਨੀ ਜਦ ਤੱਕ ਸਾਨੂੰ ਪੰਜਾਬ ਨਹੀਂ ਲੈ ਕੇ ਆਉਂਦੇ। ਹੁਣ ਇਹ ਸਾਰੀਆਂ ਭੁੱਖ ਹੜਤਾਲਾਂ ਕਿੱਥੇ ਗਈਆਂ? ਪੰਜਾਬ ਤਾਂ ਪਹੁੰਚੇ ਨਹੀਂ ਉਹ, ਪਰ ਉਹਨਾਂ ਨੇ ਆਪਣਾ ਬੰਦਾ ਚੋਣ ਲੜਾਉਣ ਲਈ ਖੜਾ ਕਰ ਲਿਆ।
ਕੁਛ ਕੁ ਵੀਡੀਓ ਦੇ ਵਿੱਚ ਇਹ ਵੀ ਗੱਲ ਵੀ ਕਹੀ ਗਈ ਆ ਇੰਟਰਵਿਊ ਦੇ ਵਿੱਚ ਰਣਜੋਤ ਨਾਲ ਵੀ ਭਾਈ ਤੂੰ ਇਹ ਦੱਸ, ਜਦ ਰਣਜੋਤ ਨੇ ਇਹਨੂੰ ਪੁੱਛਿਆ ਸੀਗਾ makhu ਨੂੰ ਵੀ ਭਾਈ ਬਾਕੀ ਸਿੰਘ ਕਿਉਂ ਨਹੀਂ, ਵੀ ਇਕੱਲਾ ਅੰਮ੍ਰਿਤਪਾਲ ਹੀ ਕਿਉਂ? makhu ਨੇ ਉੱਥੇ ਜਵਾਬ ਦਿੱਤਾ ਵੀ ਭਾਈ ਜਿਹੜੇ ਬਾਕੀ ਸਿੰਘ ਨੇ ਉਹ ਭਾਈ ਖਬਰਾਂ ਨਾ ਮੰਨਦੇ ਹੋਣ। ਕੀ makhu ਕੋਲ ਇਹ ਚੀਜ਼ ਦਾ ਪ੍ਰੂਫ ਹੈਗਾ ਵੀ ਤੁਸੀਂ ਜਾ ਕੇ ਉਹਨਾਂ ਨੂੰ ਪੁੱਛਿਆ ਜਾਂ ਕੋਈ ਵੀ ਵਕੀਲ ਨੇ ਜਾ ਕੇ ਉਹਦੇ ਨਾਲ ਗੱਲਬਾਤ ਕੀਤੀ ਉਹਨਾਂ ਨਾਲ ਵੀ ਭਾਈ ਦੱਸੋ ਤੁਸੀਂ ਚੋਣ ਲੜਨਾ ਚਾਹੁੰਦੇ ਹੋ ਜਾਂ ਨਹੀਂ? ਕੋਈ ਜਵਾਬ ਨਹੀਂ makhu ਕੋਲ ਇਹ ਚੀਜ਼ ਦਾ। ਜੇ ਉਹਦੇ ਕੋਲ ਜਵਾਬ ਹੈਗਾ ਤਾਂ ਉਹ ਦੇ ਦੇਵੇ, ਜਿਵੇਂ ਉਹ ਇੰਟਰਵਿਊ ਕਰਦਾ ਹੁੰਦਾ, ਇੰਟਰਵਿਊ ਕਰਕੇ ਜਾਂ ਲਾਈਵ ਹੋ ਕੇ ਆਪਣਾ ਜਵਾਬ ਦੇ ਦੇਵੇ ਭਾਈ ਤੁਹਾਡੇ ਕੋਲ ਹੈਗਾ। ਫੇਰ ਇੰਟਰਵਿਊ ਦੇ ਵਿੱਚ ਹੀ makhu ਸਾਹਿਬ ਪੁੱਛ ਰਹੇ ਨੇ ਰਣਜੋਤ ਤੋਂ ਵੀ ਤੈਨੂੰ ਪਤਾ ਵੀ ਪੰਥਕ ਪਾਰਟੀ ਕੀ ਹੁੰਦੀ ਆ ਜਾਂ ਦੂਜੀ ਪਾਰਟੀ ਜੋ ਕੌਮ ਵਾਲੀ ਪਾਰਟੀ ਜਿਵੇਂ ਇਹਨਾਂ ਨੇ ਸਿਲੈਕਟ ਕੀਤਾ। ਪਹਿਲਾਂ ਤਾਂ ਪਹਿਲਾਂ ਤਾਂ ਮੈਨੂੰ ਹਨਾ makhu ਸਾਹਿਬ ਜੀ ਇਹ ਬਿਲਕੁਲ ਕਲੀਅਰ ਕਰ ਦੇਣਾ ਵੀ ਜਿਹੜਾ ਅਜਨਾਲਾ ਜਿੱਥੋਂ ਐਨ ਐਸ ਏ ਲੱਗੀ ਆ, ਇਹ ਨਾ ਸੋਚੋ ਵੀ ਐਨ ਐਸ ਏ ਇਹਨਾਂ ਨੇ ਪਹਿਲਾਂ ਹੀ ਲਾਉਣੀ ਸੀ ਉਹ ਤੇ ਨਾ, ਜੇ ਇਹਨਾਂ ਨੇ ਪਹਿਲੇ ਐਨ ਐਸ ਏ ਲਾਉਣੀ ਸੀਗੀ, ਜੇ ਜਦ ਤੱਕ ਉਹ ਵੀਡੀਓ ਜਿੰਨੀਆਂ ਵੀ ਵਾਇਰਲ ਹੋਈਆਂ ਨੇ, ਜਿੰਨੀਆਂ ਵੀ A to Z ਤੱਕ ਲੋਕਾਂ ਦੇ ਵਿੱਚ ਆਈਆਂ ਨੇ ਵੀਡੀਓ, ਇਹ ਪਹਿਲਾਂ ਵੀ ਉਹਨੂੰ ਚੱਕ ਸਕਦੇ ਸੀਗੇ। ਐਨ ਐਸ ਏ ਲੱਗਣ ਦਾ ਕਾਰਨ ਡਾਇਰੈਕਟਲੀ ਇਹ ਬਣਦਾ, ਜਾ ਕੇ YouTube ਤੇ ਅਜਨਾਲਾ ਕਾਂਡ ਪਿਆ, ਜਾ ਕੇ ਦੇਖ ਲਿਓ ਉਹ ਕਿਹਦੇ ਪਿੱਛੇ ਹੋਇਆ ਸੀਗਾ, ਉਹ ਕਿਉਂ ਹੋਇਆ ਸੀਗਾ। makhu ਸਾਹਿਬ ਜੀ ਇਹ ਚੀਜ਼ ਦੇ ਵਿੱਚ ਬਿਲਕੁਲ ਆ ਨਹੀਂ ਰਹੇ, ਇਹ ਚੀਜ਼ ਉੱਤੇ ਪਹੁੰਚ ਨਹੀਂ ਰਹੇ ਵੀ ਤੂੰ ਤਾਂ ਜਾਂ ਤਾਂ ਕਲੀਅਰ ਕਰ ਦੇ, ਬਿਲਕੁਲ ਡਿਕਲੇਅਰ ਕਰ ਦੇ ਵੀ ਜਿਹੜਾ ਅਜਨਾਲਾ ਕਾਂਡ ਹੋਇਆ ਸੀਗਾ ਇਹ ਕੌਮ ਪਿੱਛੇ ਹੋਇਆ ਸੀਗਾ। ਫੇਰ ਮੈਂ ਹੁਣ ਆਜੋ ਗੱਲ ਦੇ ਵਿੱਚ ਜਿੱਥੇ makhu ਸਾਹਿਬ ਨੇ ਐਂਡ ਤੇ ਜਾ ਕੇ ਗੱਲ ਕਹੀ ਆ ਵੀ ਜੇ ਇਹ ਬੰਦਾ ਪੇਪਰ ਭਰ ਕੇ ਬਾਹਰ ਆ ਜਾਵੇ ਜਾਂ ਮੰਨ ਲਓ ਵੀ ਜਾਣੀ ਕਿ ਇਹਨੂੰ ਐਮਪੀ ਬਣਾ ਕੇ ਬਾਹਰ ਕੱਢਿਆ ਜਾਵੇ, ਵੀ ਕੌਮ ਦਾ ਬੰਦਾ ਇਹ, ਇਹਨੇ ਕੌਮ ਲਈ, ਮੈਂ ਨਹੀਂ ਕਹਿ ਰਿਹਾ, ਇਹ makhu ਸਾਹਿਬ ਕਹਿ ਰਹੇ ਨੇ ਵੀ ਇਹਨੇ ਕੌਮ ਲਈ ਜੇਲ੍ਹ ਗਿਆ ਬੰਦਾ ਇਹ, ਵੀ ਇਹਨੂੰ ਪੇਪਰ ਭਰ ਕੇ ਬਾਹਰ ਕੱਢਿਆ ਜਾਵੇ। ਹੁਣ makhu ਸਾਹਿਬ ਨਾਲ ਮੇਰਾ ਬਿਲਕੁਲ ਸੇਮ ਸਵਾਲ ਆ ਵੀ ਇਹਦੀ ਕੌਮ ਨੂੰ ਦੇਣ ਦੱਸਦੀ। ਮੈਂ ਇੱਕ ਬੰਦਾ ਤੈਨੂੰ ਮੈਂ ਦੱਸਦਾ, ਲਖਵਿੰਦਰ ਸਿੰਘ ਨਰੰਗਵਾਲ ਵਾਲੇ ਜਿਹੜੇ ਆਪਣੇ ਨੇ, ਆਪਣੇ ਬੰਦਿਆਂ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਉੱਨੀ ਸੌ ਪਚਾਨਵੇਂ ਦੇ ਵਿੱਚ ਬੇਅੰਤ ਬੁੱਚੜ ਬੇਅੰਤ ਬੁੱਚੜ ਨੂੰ ਜਿਹੜੇ ਕੇਸ ਦੇ ਵਿੱਚ ਉਹ ਇਨਵੋਲਵ ਨੇ, ਰਾਜੋਆਣਾ ਸਾਹਿਬ ਨੇ, ਹੋਰ ਕਈ ਆਪਣੇ ਸਿੰਘ ਨੇ ਜਿਹੜੇ ਆਪਣੇ ਜਗਤਾਰ ਸਿੰਘ ਹਵਾਰਾ ਨੇ, ਉਹ ਉੱਥੇ ਨੇ। ਕਿੰਨੀ ਕੁ ਤੈਂ ਗੱਲ ਕਰ ਲਈ ਸਿਮਰਜੀਤ ਮਾਨ ਉਹਨਾਂ ਨਾਲ ਬਿਠਾ ਕੇ ਹਮੇਸ਼ਾ ਵੋਟਾਂ ਦੇ ਵਿੱਚ? ਦਿਖਾ ਦੀ ਮੈਨੂੰ ਕੋਈ ਇੰਟਰਵਿਊ, ਦਿਖਾ ਦੀ ਆਪਣੀ ਇੰਟਰਵਿਊ ਆਪਣੀ ਕੋਈ ਦਿਖਾ ਦੀ ਜਿਹਦੇ ਵਿੱਚ ਤੂੰ ਬੈਠ ਕੇ ਸਿਮਰਜੀਤ ਮਾਨ ਨੂੰ ਪੁੱਛ ਰਿਹਾ ਜਾਂ ਮੰਨ ਲਓ ਕਿਸੇ ਹੋਰ ਪੰਥਕ ਪਾਰਟੀ ਨੂੰ ਪੁੱਛ ਰਿਹਾ ਵੀ ਆਪਾਂ ਜੇ ਜਗਤਾਰ ਸਿੰਘ ਹਵਾਰਾ ਜਾਂ ਲਖਵਿੰਦਰ ਸਿੰਘ ਨਰੰਗਵਾਲ, ਲਖਵਿੰਦਰ ਸਿੰਘ ਉਹਦੀ ਪਤਾ ਕਿਉਂ ਮੈਂ ਗੱਲ ਕੀਤੀ ਆ? ਮੇਰੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਉੱਥੇ ਵੀ ਇੱਕ ਜਾਤੀ ਦਾ ਵਿਤਕਰਾ ਹੋ ਰਿਹਾ।
ਇਹ ਗੱਲ ਮੇਰੀ ਧਿਆਨ ਨਾਲ ਸੁਣ ਲਓ, ਉੱਥੇ ਵੀ ਇੱਕ ਜਾਤੀ ਦਾ ਵਿਤਕਰਾ ਹੋ ਰਿਹਾ। ਜੇ ਉਹ ਜੇ ਉਹ ਹੋ ਸਕਦਾ ਕਿਸੇ ਹਾਈ ਲੈਵਲ ਦੀ ਜਾਤ ਦੇ ਵਿੱਚ ਹੁੰਦਾ ਤਾਂ ਉਹਨੂੰ ਇਹ ਟਿਕਟ ਦੇ ਦਿੰਦੇ। ਇਹ ਬਿਲਕੁਲ ਗੱਲਾਂ ਬਿਲਕੁਲ ਸਾਫ਼ ਤੇ ਸੱਚੀਆਂ ਨੇ। ਇਹਨਾਂ ਨੇ ਕਿਉਂ ਨਹੀਂ ਟਿਕਟ ਦਿੱਤੀ? ਜੇ ਇਹ ਕਹਿੰਦੇ ਨੇ ਜੀ ਭਾਈ ਉਹ ਜੇਲ੍ਹ ਦੇ ਵਿੱਚ ਨੇ, ਉਹਨਾਂ ਉੱਤੇ ਆਪਣੇ ਬਹੁਤ ਲੰਬੇ ਕੇਸ ਪਏ ਹੋਏ ਨੇ। ਜੇ ਆਪਾਂ ਭਾਰਤ ਦਾ ਸੰਵਿਧਾਨ ਦੇਖੀਏ, ਜੇ ਸੰਵਿਧਾਨ ਦੇਖੀਏ ਤਾਂ ਉਹ ਆਪਣੀ ਸਜ਼ਾ ਉਹ ਆਪਣੀ ਸਜ਼ਾ ਬਿਲਕੁਲ ਪੂਰੀ ਕਰ ਚੁੱਕੇ ਨੇ ਸਮਾਂ ਤੇ ਉਹ ਤੋਂ ਡਬਲ ਹੀ ਡਬਲ ਜਿਹੜੀ ਆਪਣੇ ਸਜ਼ਾ ਕੱਟਣ ਦੀ ਹੋਰ ਜਿਵੇਂ ਮੰਨ ਲਓ ਵੀ ਮੂਹਰੇ ਦਿਨੋਂ ਕੱਟ ਰਹੇ ਨੇ, ਤਾਂ ਉਹ ਕਿਉਂ ਨਹੀਂ ਕਿਉਂ ਨਹੀਂ ਉਹਨਾਂ ਨੂੰ ਟਿਕਟਾਂ ਦੇ ਕੇ ਟਿਕਟਾਂ ਦੇ ਕੇ ਜੇਲ੍ਹ ਦੇ ਵਿੱਚੋਂ ਬਾਹਰ ਕਢਾਇਆ ਜਾ ਸਕਦਾ? ਕਦੇ ਆਪਣੇ makhu ਸਾਹਿਬ ਨੇ ਜਾ ਕੇ ਸਿਮਰਜੀਤ ਮਾਨ ਤੋਂ ਇਹ ਸਵਾਲ ਪੁੱਛਿਆ ਵੀ ਤੂੰ ਕਿਉਂ ਉਹਨਾਂ ਨੂੰ ਟਿਕਟਾਂ ਨਹੀਂ ਦਿੱਤੀਆਂ ਹੈਗੀਆਂ, ਜਾਂ ਤੂੰ ਇਸ ਵਾਰ ਜੋ ਹੁਣ election ਹੋ ਰਹੀ ਆ, ਸਿਮਰਜੀਤ ਮਾਨ ਆਪ ਸੰਗਰੂਰ ਤੋਂ ਖੜ ਗਿਆ, ਆਪਣੇ ਮੁੰਡੇ ਨੂੰ ਅੰਮ੍ਰਿਤਸਰ ਤੋਂ ਖੜਾਤਾ, ਲੱਖੇ ਨੂੰ ਬਠਿੰਡੇ ਤੋਂ ਦੇਤੀ ਟਿਕਟ। ਮੈਨੂੰ ਇਹਨਾਂ ਚੋਂ ਤਿੰਨਾਂ ਚੋਂ ਇੱਕ ਵੀ ਬੰਦਾ ਤੁਸੀਂ ਲਿਆ ਕੇ ਮੇਰੇ ਮੂਹਰੇ ਸ਼ੋਅ ਕਰ ਦਿਓ ਵੀ ਭਾਈ ਇਹ ਬੰਦਿਆਂ ਦੀ ਪੰਥ ਨੂੰ ਜਾਂ ਕੌਮ ਨੂੰ ਇਹਨਾਂ ਨੇ ਆਪਣੀ ਬਾਂਹ ਵਢਾਤੀ ਹੋਵੇ, ਇਹਨਾਂ ਨੇ ਆਪਣੀ ਲੱਤ ਵਢਾਤੀ ਹੋਵੇ, ਜਾਂ ਇਹਨਾਂ ਨੇ ਆਪਣੇ ਸਰੀਰ ਨੂੰ ਬੰਬ ਬੰਨ੍ਹ ਕੇ ਕਿਸੇ ਮੂਹਰੇ ਜਾ ਕੇ ਕਿਸੇ ਬੰਦੇ ਨੂੰ ਉਡਾ ਦਿੱਤਾ ਹੋਵੇ। ਇੱਕ ਵੀ ਮੈਨੂੰ ਬੰਦਾ ਦਿਖਾ ਦਿਓ ਜਿੱਥੇ ਇਹਨੇ ਆਪਣਾ ਮੁੰਡਾ ਖੜਾਇਆ ਅੰਮ੍ਰਿਤਸਰ ਦੇ ਵਿੱਚ। ਸਵੇਰੇ ਰਣਜੋਤ ਨੇ ਇੱਕ ਪੁਆਇੰਟ ਚੱਕਿਆ ਸੀਗਾ, ਬਹੁਤ ਵਧੀਆ ਪੁਆਇੰਟ ਸੀਗਾ, ਉੱਥੇ ਸੰਦੀਪ ਸਨੀ ਵੀ ਲੱਗਿਆ ਹੋਇਆ, ਜਿਹੜੇ ਬੰਦੇ ਨੇ ਸਿੱਖ ਕੌਮ ਦੇ ਉੱਤੇ ਸਭ ਤੋਂ ਬੜਾ ਅਹਿਸਾਨ ਕੀਤਾ। ਇੱਥੇ ਇੱਕ ਮੈਂ ਗੱਲ ਹੋਰ ਵੀ ਨਾਲ ਜੋੜ ਦੂੰ, ਜਿਹੜੇ ਆਪਣੇ ਆਪ ਨੂੰ ਮੂਹਰੇ ਬੈਠ ਕੇ ਕਹਿੰਦੇ ਨੇ ਹੱਥ ਜੋੜ ਜੋੜ ਕੇ ਜੀ ਅਸੀਂ ਪੰਥਕ ਹਾਂ, ਅਸੀਂ ਜੀ ਅੰਮ੍ਰਿਤ ਛਕਿਆ ਹੋਇਆ ਜੀ, ਸਾਡੇ ਜੀ ਲੰਬੇ ਲੰਬੇ ਦਾੜੇ ਰੱਖੇ ਹੋਏ ਨੇ, ਅਸੀਂ ਸ਼੍ਰੋਮਣੀ ਕਮੇਟੀ ਵਾਲੇ ਹਾਂ। ਇਹਨਾਂ ਚੋਂ ਕਦੇ ਇਹਨਾਂ ਚੋਂ ਕਦੇ ਕਿਸੇ ਵੀ ਬੰਦੇ ਨੇ ਜਦ ਵੀ ਕਦੇ ਸਿੱਖ ਕੌਮ ਦੇ ਉੱਤੇ ਜਾਂ ਬੇਅਦਬੀ ਦਾ ਕੋਈ ਦੋਸ਼ੀ, ਕੋਈ ਬੇਅਦਬੀ ਦਾ ਦੋਸ਼ੀ ਅੱਖਾਂ ਦੇ ਸਾਹਮਣੇ ਜਿਹਨੇ ਬੇਅਦਬੀ ਕੀਤੀ ਹੋਵੇ, ਇਹ ਬੰਦਿਆਂ ਨੇ ਕਿ ਕਿਸੇ ਨੂੰ ਸਜ਼ਾ ਦਿੱਤੀ ਹੋਵੇ? ਨਾ, ਕਦੇ ਨਹੀਂ ਦੇਣਗੇ, ਕਿਉਂਕਿ ਇਹ ਬੰਦੇ ਜੇਲ੍ਹ ਜਾਣ ਤੋਂ ਡਰਦੇ ਨੇ। ਇਹਨਾਂ ਨੂੰ ਪੰਥ ਬਾਅਦ ਚ, ਪੰਥ ਬਾਅਦ ਚ, ਗੁਰੂ ਸਾਹਿਬ ਬਾਅਦ ਚ, ਸਭ ਤੋਂ ਪਹਿਲਾਂ ਇਹਨਾਂ ਨੂੰ ਆਪਣੀਆਂ ਕੁਰਸੀਆਂ ਪਿਆਰੀਆਂ ਨੇ, ਆਪਣੀਆਂ ਪਦਵੀਆਂ ਪਿਆਰੀਆਂ ਨੇ। ਦੱਸੋ ਮੈਨੂੰ ਸੰਦੀਪ ਸਨੀ ਕੌਣ ਸੀਗਾ? ਇੱਕ ਨਾਰਮਲ ਮੁੰਡਾ, ਇੱਕ ਸਿੱਖ ਪੰਥ ਦੇ ਵਿੱਚ ਉਹਦਾ ਅੰਮ੍ਰਿਤ ਛਕਿਆ ਸੀਗਾ, ਨਾ ਕੋਈ ਆਗੂ ਸੀਗਾ ਉਹ, ਨਾ ਕੋਈ ਮੰਨ ਲਓ ਜਾਣੀ ਕਿ ਕੋਈ ਸ਼੍ਰੋਮਣੀ ਕਮੇਟੀ ਦਾ ਕੋਈ ਬੜੀ ਮੈਂਬਰਸ਼ਿਪ ਤੇ ਬੈਠਾ ਸੀ ਬੰਦਾ ਉਹ, ਜਾਂ ਕੋਈ ਬੜਾ ਮੈਂਬਰ ਸੀਗਾ ਨਾ। ਉਹਨੇ ਬੰਦੇ ਦੇ ਅੰਦਰ ਜ਼ਮੀਰ ਜਾਗੀ ਤਾਂ ਉਹਨੇ ਉਹ ਕੰਮ ਬਿਲਕੁਲ ਕਲੀਅਰ ਕੀਤਾ। ਇੱਕ ਨੇ ਬਿਲਕੁਲ ਸੇਮ ਐਗਜ਼ਾਮਪਲ ਆ ਮੈਂ ਦਿੰਨਾ, ਮੈਨੂੰ ਦਿਖਾ ਦਿਓ ਜਾਂ ਮੈਨੂੰ ਮੂਹਰੇ ਲਿਆਇਓ, ਵੀਡੀਓ ਲਿਆ ਦਿਓ ਜਾਂ ਕੋਈ ਅਖਬਾਰ ਦੀ ਕਟਿੰਗ ਦਿਖਾ ਦਿਓ ਵੀ ਜਿਹਦੇ ਵਿੱਚ ਸਿਰਫ ਸਿਰਫ ਜਿਹੜੇ ਆਪਣੇ ਨਾਰਮਲ ਘਰਾਂ ਦੇ ਮੁੰਡੇ ਹੁੰਦੇ ਨੇ, ਜਿਹੜੇ ਆਪਣੇ ਆਪ ਨੂੰ ਪਿਓਰ ਸਿੱਖ, ਜਿਨ੍ਹਾਂ ਦੇ ਅੰਦਰ ਜ਼ਮੀਰ ਜਾਗਦੇ ਨੇ, ਖਾਲਸਾ ਜਰਨੈਲ ਭਿੰਡਰਾਂ ਦੇ ਬਚਨਾਂ ਤੇ ਚੱਲਦੇ ਨੇ, ਉਹੀ ਹੀ ਉਹੀ ਹੀ ਜਾ ਕੇ ਬਦਲੇ ਲੈਣਗੇ, ਉਹੀ ਹੀ ਜਾ ਕੇ ਬੰਦੇ ਆਪਣੇ ਆਪ ਨੂੰ ਖਤਮ ਕਰਨਗੇ। ਬਾਕੀ ਜਿਹੜੀ ਰਹਿੰਦ ਖੂੰਹਦ ਆ, ਜਿਹੜੀ ਰਹਿੰਦ ਖੂੰਹਦ ਬਾਹਰ ਤੁਰਦੀ ਫਿਰਦੀ ਆ ਨਾ, ਇਹ ਸਾਰੀਆਂ ਹੀ ਕੁਰਸੀਆਂ ਦੀਆਂ ਭੁੱਖੀਆਂ ਨੇ, ਇਹ ਸਾਰੀਆਂ ਹੀ ਇਹ ਪਦਵੀਆਂ ਦੀਆਂ ਭੁੱਖੀਆਂ ਨੇ। ਇਹਨਾਂ ਨੇ ਸਾਰਿਆਂ ਨੇ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਲੋਕਾਂ ਨੂੰ, ਕੌਮ ਨੂੰ ਪਾਗਲ ਬਣਾ ਕੇ ਵੋਟਾਂ ਲਿੱਤੀਆਂ ਨੇ ਤੇ ਆਪਣੀ ਕੌਮ ਪਾਗਲ ਬਣ ਕੇ ਵੋਟਾਂ ਦੇ ਰਹੀ ਹੈ ਇਹਨਾਂ ਨੂੰ। ਹੁਣ ਅੱਜ ਇਹ ਖਡੂਰ ਸਾਹਿਬ, ਤਰਨਤਾਰਨ ਸਾਹਿਬ ਏਰੀਏ ਦੇ ਉੱਤੇ, ਉੱਥੇ makhu ਸਾਹਿਬ ਨੂੰ ਤਾਂ ਰਣਜੋਤ ਨਾਲ ਇੰਟਰਵਿਊ ਕਰਨ ਦੀ ਪੈ ਗਈ ਕਾਹਲੀ, ਕਿਉਂਕਿ ਉਹਨੇ ਹੋ ਸਕਦਾ makhu ਸਾਹਿਬ ਨੇ ਕਿਸੇ ਤੋਂ ਪੈਸੇ ਲਿੱਤੇ ਹੋਣ, ਜਾਂ ਮੰਨ ਲਓ ਵੀ ਕਿਸੇ ਨੇ makhu ਸਾਹਿਬ ਨੂੰ ਕਿਹਾ ਵੀ ਭਾਈ ਰਣਜੋਤ ਦੀ ਇੰਟਰਵਿਊ ਜਾ ਕੇ ਲੈ। ਮੈਂ ਇਹ ਚੀਜ਼ ਪਹਿਲਾਂ ਐਗਜ਼ਾਮਪਲਾਂ ਦੇ ਚੁੱਕਿਆ ਵੀ ਜੇ ਇੱਕ ਟੀਮ ਦੇ ਵਿੱਚ ਗਿਆਰਾਂ ਖਿਡਾਰੀ ਨੇ, ਇਹ ਮਾਇਨਾ ਨਹੀਂ ਰੱਖਦਾ ਵੀ ਗਿਆਰਾਂ ਦੇ ਗਿਆਰਾਂ ਪੂਰੇ ਬੈਸਟ ਖੇਲਣ। ਉਹਨਾਂ ਚੋਂ ਕਈ ਖਿਡਾਰੀ ਬਾਲਰ ਵੀ ਹੁੰਦੇ ਨੇ ਤੇ ਕਈ ਖਿਡਾਰੀ ਬੈਟਸਮੈਨ ਵੀ ਹੁੰਦੇ ਨੇ। ਹਜੂਰ ਸਾਹਿਬ, ਆਪਣੇ ਖਡੂਰ ਸਾਹਿਬ, ਸੌਰੀ ਹਜੂਰ ਸਾਹਿਬ ਨਿਕਲਿਆ, ਖਡੂਰ ਸਾਹਿਬ ਤਰਨਤਾਰਨ ਗੁਰਦੁਆਰਾ ਸਾਹਿਬ ਦੀ ਜਿਹੜੀ ਦਰਸ਼ਨੀ ਡਿਊਟੀ ਆ ਉਹ ਢਾਹ ਦਿੱਤੀ ਗਈ ਆ। ਮੈਂ ਨੌਲੇਜ ਵਿੱਚ ਲਿਆ ਦੇਵਾਂ ਆਪਣੇ makhu ਸਾਹਿਬ ਦੇ ਕਿ ਇਹਨਾਂ ਨੇ ਇਹ ਇੰਟਰਵਿਊ ਜਾਂ ਮੰਨ ਲਓ ਐਸਜੀਪੀਸੀ ਡਾਇਰੈਕਟਲੀ ਉੱਥੇ ਜਿਹਦੇ ਜਿਹੜੇ ਬੰਦੇ ਨੇ, ਜਿਹੜੇ ਉੱਥੇ ਦੇ ਬੰਦੇ ਨੇ ਡਾਇਰੈਕਟਲੀ ਕਹਿ ਰਹੇ ਰਾਤ ਨੂੰ, ਰਾਤ ਦੇ ਟਾਈਮ ਦੇ ਵਿੱਚ ਉਹ ਜਿਹੜੀ ਦਰਸ਼ਨ ਡਿਊਟੀ ਢਾਹ ਦਿੱਤੀ ਗਈ ਆ। ਕਿਸੇ ਨੇ ਸਵਾਲ ਉੱਤੇ ਚੱਕਿਆ, makhu ਕੁਛ ਬੋਲਿਆ, ਜਾਂ ਮਤਲਬ ਜਿਹੜੇ ਆਪਣੇ ਆਪ ਨੂੰ ਪੰਥਕ ਪਾਰਟੀਆਂ ਵਾਲੇ ਬੰਦੇ ਕਹਿੰਦੇ ਨੇ ਕੁਛ ਬੋਲਿਆ ਨਾ, ਜਾਂ ਕੋਈ ਇਹਨਾਂ ਚੋਂ ਇੱਕ ਵੀ ਨਹੀਂ ਬੋਲੂ, ਕਿਉਂਕਿ ਉਹਦੇ ਵਿੱਚ ਐਸਜੀਪੀਸੀ ਇਨਵੋਲਵ ਆ। ਆਜੋ ਕਹਾਣੀ ਗੱਲ ਕਰੀਏ। ਹੁਣ ਇਹਨੇ ਵਿੱਚ ਗੱਲ ਕੀਤੀ ਹੈ ਰਣਜੋਤ ਤੋਂ ਵੀ ਤੈਂ ਕਦੇ ਬਾਦਲਾਂ ਨੂੰ ਪੁੱਛਿਆ, ਤੈਂ ਕਦੇ ਉਹਨੂੰ ਪੁੱਛਿਆ, ਤੈਂ ਕਦੇ ਤੀਜੇ ਨੂੰ ਪੁੱਛਿਆ। ਹੁਣ ਇਹ ਬੰਦਾ ਮੈਨੂੰ ਐਗਜ਼ਾਮਪਲਾਂ ਦੇ ਦੇਵੇ ਆਪਣੀਆਂ ਰੱਖ ਕੇ, makhu ਸਾਹਿਬ ਜੀ ਮੈਨੂੰ ਐਗਜ਼ਾਮਪਲਾਂ ਦੇ ਦਿਓ ਆਪਣੀਆਂ ਰੱਖ ਕੇ ਵੀ ਤੁਸੀਂ ਤੁਸੀਂ ਅੱਜ ਤੱਕ ਕਦੇ ਸਪੈਸ਼ਲ ਸੁਖਬੀਰ ਬਾਦਲ ਤੋਂ ਇਹ ਗੱਲ ਪੁੱਛੀ ਆ ਵੀ ਤੁਸੀਂ ਜਾਂ ਤੁਹਾਡੀ ਸਰਕਾਰ ਸੀਗੀ, ਰਾਮ ਰਹੀਮ ਨੂੰ ਰਾਮ ਰਹੀਮ ਨੂੰ ਤੁਸੀਂ ਕਿਹੜੇ ਬੇਸ ਤੇ ਜਥੇਦਾਰਾਂ ਤੋਂ ਕਹਿ ਕੇ ਮਾਫੀ ਦਵਾਈ ਆ? ਉਹਦਾ ਗੱਲ ਦਾ ਕਲੀਅਰ ਸਪਸ਼ਟੀਕਰਨ ਕਰੋ, ਆ ਕੇ ਸੰਗਤ ਮੂਹਰੇ ਬੈਠ ਕੇ ਦੱਸੋ। ਉਹ ਤੋਂ ਬਾਅਦ ਤੁਸੀਂ ਕਦੇ ਕਾਂਗਰਸ ਨੂੰ ਪੁੱਛਿਆ ਵੀ ਤੁਸੀਂ akaal ਤਖਤ ਸਾਹਿਬ ਦੇ ਉੱਤੇ ਕੀਤਾ ਅਟੈਕ, ਤੇ ਜਿਹੜੇ ਤੁਹਾਡੇ ਬੰਦੇ ਨੇ ਇਹ ਸਿਰਾਂ ਤੇ ਪੱਗਾਂ ਰੱਖ ਕੇ, ਲੰਬੀ ਲੰਬੀਆਂ ਦਾੜੀਆਂ ਰੱਖ ਕੇ ਜਿਹੜੀ ਪੰਜਾਬ ਦੀ ਕੌਮ ਆ, ਸਿੱਖ ਕੌਮ ਆ, ਸਿੱਖ ਕੌਮ ਨੂੰ ਮੂਹਰੇ ਬੈਠ ਕੇ ਉਹਨਾਂ ਨੂੰ ਇਮੋਸ਼ਨਲ ਕਰਕੇ ਵੋਟਾਂ ਪਵਾ ਰਹੀ ਆ। ਆਪਣੇ ਜਿਹੜੇ ਬੰਦੇ ਨੇ, ਜੋ ਆਪਣੀ ਸਿੱਖ ਕੌਮ ਆ, ਮੈਂ ਪਤਾ ਕਿਉਂ ਕਹਿੰਦਾ ਹੁੰਦਾ ਵੀ ਭੇਡ ਚਾਲ ਬਹੁਤ ਆ। ਭੇਡ ਚਾਲ ਕਿਉਂ ਬਹੁਤ ਆ? ਜਦ ਚੁਰਾਸੀ ਹੋਈ ਸੀ, ਜਿਹੜੀ ਗੌਰਮੈਂਟ ਨੇ ਚੁਰਾਸੀ ਕੀਤੀ ਆ ਕਾਂਗਰਸ ਵਾਲੀ ਨੇ, ਜਿਹੜੇ ਆਪਣੇ ਬੰਦੇ ਸੀਗੇ, ਜੇ ਇਹ ਚਾਹੁੰਦੇ ਜੇ ਇਹ ਚਾਹੁੰਦੇ ਹੁਣ ਤੱਕ ਕਾਂਗਰਸ ਦਾ ਕਾਂਗਰਸ ਦਾ ਨਾਮੋ ਨਿਸ਼ਾਨ ਪੰਜਾਬ ਦੇ ਵਿੱਚੋਂ ਮਿਟਣਾ ਚਾਹੀਦਾ ਸੀਗਾ, ਪਰ ਨਾ ਮਿਟਿਆ ਨਹੀਂ। ਕਿਉਂ ਨਹੀਂ ਮਿਟਿਆ? ਕਿਉਂਕਿ ਆਪਣੇ ਬੰਦਿਆਂ ਨੇ, ਆਪਣੇ ਬੰਦਿਆਂ ਦੇ ਅੰਦਰ ਜਿਹੜੀ ਉਹਨਾਂ ਨੇ ਜ਼ਮੀਰ ਨੇ ਉਹ ਸੌਂ ਚੁੱਕੇ ਨੇ। ਸਿਰਫ ਇੱਕ ਪੈਸਾ ਹੀ ਮੇਨ ਇੰਪੋਰਟੈਂਟ ਰਹਿ ਗਿਆ, ਇੱਕ ਗੱਦੀ ਹੀ ਮੇਨ ਇੰਪੋਰਟੈਂਟ ਰਹਿ ਗਈ। ਕੋਈ ਪੰਥ ਨਹੀਂ, ਕੋਈ ਕੌਮ ਨਹੀਂ। ਜਿਹਦਾ ਜੀ ਕਰਦਾ ਉਹੀ ਕੌਮ ਨੂੰ ਥੱਲੇ ਸਿੱਟ ਕੇ ਉਹਦੇ ਮੋਢਿਆਂ ਤੇ ਪੈਰ ਰੱਖ ਕੇ ਆਪਣੇ ਆਪ ਨੂੰ ਉੱਚਾ ਚੱਕਦਾ। ਕੋਈ ਦੱਸੋ ਇੱਕ ਵੀ ਐਗਜ਼ਾਮਪਲ ਮੇਰੇ ਮੂਹਰੇ ਚੱਕ ਲਿਆਓ। ਜਿਹੜੀ ਇਹ ਕਹਿੰਦੇ ਨੇ, makhu ਸਾਹਿਬ ਨੇ ਗੱਲ ਕਹੀ ਹੈ ਜੀ, ਭਾਈ ਪੰਥ ਨੇ ਡਿਸਾਈਡ ਕੀਤਾ, ਰਣਜੋਤ ਨੂੰ ਕਹਿ ਰਿਹਾ ਇਹ, ਜਾ ਕੇ ਇੰਟਰਵਿਊ ਸੁਣ ਲਿਓ, ਪੰਥ ਨੇ ਡਿਸਾਈਡ ਕੀਤਾ ਵੀ ਅੰਮ੍ਰਿਤਪਾਲ ਚੋਣਾਂ 'ਚ ਖੜੇ।
ਕਿਹੜੇ ਪੰਥ ਨੇ ਡਿਸਾਈਡ ਕੀਤਾ? ਪੰਜ ਤਖਤਾਂ ਦੇ ਜਥੇਦਾਰ ਆ ਗਏ ਸੀਗੇ, ਉਹਨਾਂ ਦਾ ਕੋਈ ਬਿਆਨ, ਉਹਨਾਂ ਦਾ ਕੋਈ ਟਵੀਟ, ਉਹਨਾਂ ਵੱਲੋਂ ਕੋਈ ਕਹੀ ਹੋਈ ਗੱਲਬਾਤ ਜਾਂ ਕਿਤੇ ਵੀ ਕਿਸੇ ਪੁਆਇੰਟ ਦੇ ਉੱਤੇ ਉਹਨਾਂ ਨੇ ਲਿਖਿਆ ਹੋਵੇ ਵੀ ਭਾਈ ਅੰਮ੍ਰਿਤਪਾਲ ਚੋਣਾਂ ਲੜੇ। ਜੇ ਅੰਮ੍ਰਿਤਪਾਲ ਚੋਣਾਂ ਲੜ ਹੀ ਰਿਹਾ, ਲੜ ਹੀ ਰਿਹਾ ਅੰਮ੍ਰਿਤਪਾਲ ਚੋਣਾਂ ਲੜ ਲਵੇ, ਕੋਈ ਬੜੀ ਇਸ਼ੂ ਨਹੀਂ, ਕੋਈ ਬੜੀ ਪ੍ਰੋਬਲਮ ਨਹੀਂ ਹੈਗੀ। ਫਿਰ ਸਿਮਰਨਜੀਤ ਮਾਨ ਦੀ ਪਾਰਟੀ ਤੋਂ ਕਿਉਂ? ਇਹ ਸਾਰੀਆਂ ਹੀ ਚੀਜ਼ਾਂ ਇਹ ਸਾਰੀਆਂ ਹੀ ਚੀਜ਼ਾਂ ਪੰਥਕ ਬੰਦਿਆਂ ਲਈ ਮੈਂ ਕਹਿ ਰਿਹਾ, ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਂਦੇ ਨੇ, ਜਿਹੜੇ ਕਹਿ ਰਹੇ ਨੇ, ਜਿਵੇਂ makhu ਨੇ, ਜੇ ਤੁਸੀਂ ਧਿਆਨ ਨਾਲ ਤੁਸੀਂ ਇੰਟਰਵਿਊ ਸੁਣੋਗੇ, ਇਹਨੇ ਰਣਜੋਤ ਨੂੰ ਥੱਲੇ ਸਿੱਟ ਕੇ ਅੰਮ੍ਰਿਤਪਾਲ ਨੂੰ ਤਹਾਂ ਚੱਕਿਆ। ਕਿ ਜਿਹੜਾ makhu ਆ, ਮੈਂ ਦੁਬਾਰਾ ਚ ਫੇਰ ਇਹ ਚੀਜ਼ ਦਾ ਚੈਲੰਜ ਕਰਦਾ, ਆਪਣੇ ਗੁਰੂ ਨੂੰ ਮੰਨ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮੂਹਰੇ ਖੜ ਕੇ ਇਹ ਚੀਜ਼ ਸਹੁੰ ਖਾ ਕੇ ਕਹਿ ਦੇਵੇ ਵੀ ਜੋ ਫੈਸਲਾ ਅੰਮ੍ਰਿਤਪਾਲ ਨੇ ਲਿੱਤਾ ਵੋਟਾਂ ਵਿੱਚ ਖੜ ਕੇ ਲੜਨ ਦਾ, ਖਾਲਿਸਤਾਨ ਨੂੰ ਸਪੋਰਟ ਕਰਦਾ ਹੋਵੇ ਬੰਦਾ ਤੇ ਵੋਟਾਂ ਵਿੱਚ ਖੜ ਕੇ ਉਹੀ ਸੰਵਿਧਾਨ ਮੂਹਰੇ ਸਿਰ ਝੁਕਾਉਣਾ, ਸਹੁੰ ਖਾਣੀ ਆ, ਹਾਲਾਂਕਿ ਇੱਕ ਪਰਸੈਂਟ ਫਾਇਦਾ ਨਹੀਂ ਹੋਣਾ। ਲਿਖ ਕੇ ਲੈ ਲਓ ਕਾਗਜ਼ ਦੇ ਉੱਤੇ, ਲਿਖ ਕੇ ਲੈ ਲਓ ਕਾਗਜ਼ ਦੇ ਉੱਤੇ, ਇੱਕ ਪਰਸੈਂਟ ਵੀ ਫਾਇਦਾ ਨਹੀਂ ਹੋਣਾ, ਚਾਹੇ ਉਹ ਐਮਪੀ ਬਣੇ, ਚਾਹੇ ਉਹ ਜੋ ਮਰਜ਼ੀ ਬਣੇ, ਇੱਕ ਪਰਸੈਂਟ ਵੀ ਫਾਇਦਾ ਨਹੀਂ ਹੋਣਾ। ਪਰ ਇਹ ਲੋਕ ਜੋ ਅਨਪੜ੍ਹ ਨੇ, ਜੋ ਆਪਣੇ ਲੋਕਾਂ ਨੂੰ ਇਹ ਪਾਗਲ ਬਣਾ ਕੇ ਆਪਣੇ ਵਿਊ ਖੱਟਣ ਲਈ, ਆਪਣੇ ਫੋਲੋਅਰ ਵਧਾਉਣ ਲਈ ਜੋ ਗੱਲਾਂ ਆ ਕੇ ਲੋਕਾਂ ਮੂਹਰੇ ਰੱਖਦੇ ਨੇ, ਇਹਨਾਂ ਕੋਲ ਇੱਕ ਵੀ ਗੱਲ ਦਾ ਜਵਾਬ ਨਹੀਂ ਦੇ ਹੋਣਾ। ਜਿੱਦਣ ਮਰਜ਼ੀ, ਜਦੋਂ ਮਰਜ਼ੀ, makhu ਸਾਹਿਬ ਜੀ ਹੋ ਜਾਓ ਤਿਆਰ, ਸਾਨੂੰ ਦੇ ਦਿਓ ਆਪਣਾ ਟਾਈਮ, ਅਸੀਂ ਰੱਖਾਂਗੇ ਸਵਾਲ ਤੇ ਸਾਡੇ ਸਵਾਲਾਂ ਦੇ ਦਿਓ ਜਵਾਬ। ਚੰਗਾ, ਸਤਿ ਸ੍ਰੀ ਅਕਾਲ ਜੀ।